ਸ੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਵਿਜੇ ਇੰਦਰ ਸਿੰਗਲਾ ਨੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਬਾਅਦ ਵਿੱਚ ਗੱਲਬਾਤ ਕਰਦਿਆਂ ਕਾਂਗਰਸੀ ਉਮੀਦਵਾਰ ਸਿੰਗਲਾ ਨੇ ਕਿਹਾ ਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਵਰਗੀ ਪਵਿੱਤਰ ਅਤੇ ਧਾਰਮਿਕ ਨਗਰੀ ਤੋਂ ਟਿਕਟ ਦੇ ਕੇ ਨਿਵਾਜਿਆ ਹੈ, ਜਿਸ ਲਈ ਉਹ ਜਿੱਥੇ ਹਾਈ ਕਮਾਨ ਦਾ ਧੰਨਵਾਦੀ ਹੈ, ਉੱਥੇ ਹੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਕੇ ਉਹ ਆਪਣੇ ਆਪ ਨੂੰ ਵਡਭਾਗਾ ਸਮਝਣਗੇ। ਉਹਨਾਂ ਕਿਹਾ ਕਿ ਸ੍ਰੀ ਅਨੰਦਪੁਰ ਸਾਹਿਬ ਨਾਲ ਉਹਨਾਂ ਦੀ ਬਹੁਤ ਪੁਰਾਣੀ ਸਾਂਝ ਹੈ। ਉਹ ਇਸ ਧਰਤੀ ਲਈ ਕੋਈ ਬਾਹਰਲੇ ਨਹੀਂ, ਕਿਉਂਕਿ ਉਹਨਾਂ ਦੇ ਪਿਤਾ ਸੰਤ ਰਾਮ ਸਿੰਗਲਾ ਇਸ ਹਲਕੇ ਦੇ ਵਿਧਾਨਕਾਰ ਤੋਂ ਬਾਅਦ ਮੁੱਖ ਮੰਤਰੀ ਬਣੇ ਸਨ। ਮਰਹੂਮ ਗਿਆਨੀ ਜੈਲ ਸਿੰਘ ਦੇ ਰਾਜਸੀ ਸਲਾਹਕਾਰ ਵੀ ਸਨ ਅਤੇ ਉਹ ਇਸ ਹਲਕੇ ਦੀ ਹਰੇਕ ਸਮੱਸਿਆ ਤੋਂ ਜਾਣੂ ਨੇ, ਜਿਸ ਦੇ ਹੱਲ ਲਈ ਉਹ ਭਾਰਤ ਦੀ ਲੋਕ ਸਭਾ ਵਿੱਚ ਹਮੇਸ਼ਾ ਯਤਨਸ਼ੀਲ ਰਹਿਣਗੇ। ਸਿੰਗਲਾ ਨੇ ਇਹ ਵੀ ਕਿਹਾ ਕਿ ਉਹਨਾਂ ਮੋਹਾਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਇੱਕ ਮਾਰਚ ਕੱਢਿਆ, ਜਿਸ ਵਿੱਚ ਲੋਕ ਆਪ ਮੁਹਾਰੇ ਪਹੁੰਚੇ ਨੇ ਤੇ ਇਹ ਮਾਰਚ ਦੱਸਦਾ ਹੈ ਕਿ ਸੂਬੇ ਦੇ ਲੋਕ ਆਪ ਸਰਕਾਰ ਦੀਆਂ ਮਾਰੂ ਨੀਤੀਆਂ ਤੋਂ ਪੂਰੀ ਤਰ੍ਹਾਂ ਤੰਗ ਆ ਚੁੱਕੇ ਨੇ। ਸ੍ਰੀ ਅਨੰਦਪੁਰ ਸਾਹਿਬ ਤੋਂ ਅਮਰੀਕ ਸਿੰਘ ਪੰਮੀ ਦੀ ਇਹ ਖਾਸ ਰਿਪੋਰਟ।
ਮਿਹਨਤ ਕਰਨਾ ਮੇਰੀ ਹਮੇਸ਼ਾ ਸੋਚ ਰਹੀ ਹੈ ਔਰ ਮਿਹਨਤ ਕਰਕੇ ਹੀ ਮੈਂ ਹਮੇਸ਼ਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਤੇ ਲੋਕਾਂ ਦਾ ਪਿਆਰ ਤੇ ਆਸ਼ੀਰਵਾਦ ਮਿਲਿਆ। ਔਰ ਅੱਜ ਉਸੇ ਸਦਕਾ ਜਦੋਂ ਕਾਂਗਰਸ ਪਾਰਟੀ ਨੇ ਇਸ ਪਵਿੱਤਰ ਧਰਤੀ ਦੀ ਸੇਵਾ ਵਾਸਤੇ ਮੈਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾ ਕੇ ਨਾਮਜ਼ਦ ਕੀਤਾ ਹੈ, ਮੈਂ ਲਗਾਤਾਰ ਆਪਣੇ ਉਸੇ ਸੋਚ ਨਾਲ ਆਪਣੇ ਅੱਜ ਇਲਾਕੇ ਦੇ ਸਾਰੀ ਸੰਗਤ ਨਾਲ ਮੋਹਾਲੀ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਵਾਸਤੇ ਹਾਜ਼ਰ ਹੋਇਆ, ਆਸ਼ੀਰਵਾਦ ਲੈਣ ਲਈ, ਗੁਰੂ ਮਹਾਰਾਜ ਆਸ਼ੀਰਵਾਦ ਲੈਣ ਲਈ ਹਾਜ਼ਰ ਹੋਇਆ। ਔਰ ਆਉਣ ਵਾਲੇ ਸਮੇਂ 'ਚ ਇੱਕੋ ਹੀ ਸੋਚ ਹੈ ਕਿ ਮਿਹਨਤ ਨਾਲ ਜਿਸ ਤਰ੍ਹਾਂ ਪਹਿਲਾਂ ਆਪਣੀ ਹਰ ਜ਼ਿੰਮੇਵਾਰੀ ਨੂੰ, ਚਾਹੇ ਉਹ ਕਦੇ ਪਾਰਟੀ ਦੀ ਜ਼ਿੰਮੇਵਾਰੀ ਪੂਰੇ ਹਿੰਦੁਸਤਾਨ 'ਚ ਕਦੇ ਮਿਲੀ ਹੈ ਤੇ ਚਾਹੇ ਪਾਰਟੀ ਦੀ ਜ਼ਿੰਮੇਵਾਰੀ ਬਤੌਰ ਐਮਪੀ ਜਾਂ ਐਮਐਲਏ ਬਣ ਕੇ ਸੰਗਰੂਰ ਦੀ ਸੇਵਾ ਵਿੱਚ ਮਿਲੀ ਹੈ, ਉਸੇ ਤਨਦੇਹੀ ਨਾਲ, ਮਿਹਨਤ ਨਾਲ ਇਸ ਗੁਰੂ ਦੀ ਨਗਰੀ ਦੀ ਸੇਵਾ ਵੀ ਉਸੇ ਸੋਚ ਨਾਲ ਕਰਨਾ ਚਾਹੁੰਦਾ। ਔਰ ਪੂਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਦਾ ਪਿਆਰ ਤੇ ਸਤਿਕਾਰ ਅੱਜ ਇਸ ਇਲਾਕੇ ਦੀ ਸੰਗਤ ਨੇ ਦਿੱਤਾ ਹੈ, ਵੱਡੇ ਵੱਡਾ ਆਸ਼ੀਰਵਾਦ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀ ਸੇਵਾ ਦਾ ਲੋਕਾਂ ਵੱਲੋਂ, ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵੱਲੋਂ ਮਿਲੂਗਾ। ਔਰ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀਆਂ ਕੀ ਜ਼ਰੂਰਤਾਂ ਹੈ, ਕੀ ਇਸ ਇਲਾਕੇ ਦੀ ਜ਼ਰੂਰਤ ਹੈ ਨੌਜਵਾਨ ਬੱਚਿਆਂ ਦੇ ਪ੍ਰਤੀ ਜਾਂ ਇਲਾਕਿਆਂ ਦੀ ਤਰੱਕੀ ਪ੍ਰਤੀ, ਉਹ ਸਾਰੀਆਂ ਗੱਲਾਂ ਦਾ ਟੀਚਾ ਬੰਨ੍ਹ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀ ਆਵਾਜ਼ ਨੂੰ ਪਾਰਲੀਮੈਂਟ 'ਚ ਵੀ ਬੁਲੰਦ ਕਰਾਂਗੇ ਔਰ ਜੋ ਭਾਰਤ ਸਰਕਾਰ ਨਾਲ ਜੁੜੇ ਹੋਏ ਮਹਿਕਮਿਆਂ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਕੰਮ ਕਰਾਂਗੇ।
ਸਰਕਾਰ ਕਹਿੰਦੀ ਹੈ ਜੀ ਦੋ ਸਾਲ ਦੋ ਸਾਲ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ? ਸਰਕਾਰ ਕਹਿੰਦੀ ਅਸੀਂ ਕਾਫੀ ਵਾਅਦੇ ਜਿਹੜੇ ਪੂਰੇ ਕਰ ਦਿੱਤੇ ਆ, ਲੋਕ ਸਾਡੇ ਕੋਲ ਖੁਸ਼ ਆ।
ਦੇਖੋ, ਅ, ਇਹੀ ਇੱਕ ਕਾਰਨ ਹੈ ਕਿ ਸ਼ਾਇਦ ਅੱਜ ਕਿਤੇ ਕਿਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ। ਇਹ ਸਾਰੀਆਂ ਗੱਲਾਂ ਚੋਣਾਂ ਦੇ ਵਿੱਚ ਉਦੋਂ ਸਾਹਮਣੇ ਆਉਂਦੀਆਂ ਜਦੋਂ ਵੋਟਾਂ ਪੈਂਦੀਆਂ ਤੇ ਨਤੀਜੇ ਆ ਜਾਂਦੇ ਆ। ਤੋ ਇਸ ਕਰਕੇ ਮੈਂ ਇਹ ਜ਼ਰੂਰ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਜਦੋਂ ਚੋ ਵੋਟਾਂ ਪੈਣਗੀਆਂ, ਚੋਣਾਂ ਹੋਣਗੀਆਂ, ਨਤੀਜੇ ਆਉਣਗੇ, ਤਾਂ ਤੁਸੀਂ ਦੇਖੋਗੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਪੂਰੇ ਪੰਜਾਬ 'ਚ ਹੋਵੇਗੀ।
ਤੀਵੀਂ ਨੇ ਕਹਿਣਾ ਛੇ ਮਹੀਨੇ ਹੋ ਗਏ ਕੁੱਟਮਾਰ ਕੀਤੀ।
ਚਲੋ ਜੀ,
ਮੈਂ ਕਿਹਾ
ਕੋਈ ਗੱਲ ਨਹੀਂ, ਮੇਰੇ ਵਾਸਤੇ ਇਹ ਇਲਾਕਾ
ਆਈ ਤੇ ਫੇਰ ਵੇਚੀ।
ਮੇਰੇ ਵਾ ਮੇਰੇ ਸੁਣਦੇ ਗੱਲ ਮੇਰੇ ਮੇਰੇ ਵਾ ਮੇਰੇ ਮੇਰੇ ਵਾਸਤੇ ਇਹ ਇਲਾਕਾ ਕੋਈ ਨਵਾਂ ਇਲਾਕਾ ਨਹੀਂ। ਮੈਨੂੰ ਪਹਿਲਾਂ ਬਤੌਰ ਯੂਥ ਕਾਂਗਰਸ ਪ੍ਰਧਾਨ ਬਣ ਕੇ ਜ਼ਿੰਮੇਵਾਰੀ ਮਿਲੀ ਔਰ ਮੈਂ ਇਸ ਇਲਾਕੇ ਵਿੱਚ ਆਪਣੇ ਸਾਰੇ ਬਲਾਕਾਂ 'ਚ, ਪੂਰੇ ਪੰਜਾਬ 'ਚ ਆਪਣੀ ਜ਼ਿੰਮੇਵਾਰੀ ਨਿਭਾਈ ਔਰ ਉਸ ਤੋਂ ਬਾਅਦ ਜਦੋਂ ਮੈਨੂੰ ਕਾਂਗਰਸ ਪਾਰਟੀ ਦਾ ਵਜ਼ੀਰ ਬਣ ਕੇ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਤਾਂ ਮੇਰਾ ਇਹ ਰੋਪੜ ਜ਼ਿਲ੍ਹਾ ਮੇਰਾ ਡਿਸਟ੍ਰਿਕਟ ਇੰਚਾਰਜ ਡਿਸਟ੍ਰਿਕਟ ਸੀਗਾ ਔਰ ਇਸ ਤੋਂ ਪਹਿਲਾਂ ਮੇਰੇ ਬਜ਼ੁਰਗਾਂ ਨੂੰ ਗਿਆਨੀ ਜ਼ੈਲ ਸਿੰਘ ਜੀ ਦੇ ਵਕਤ ਉਹਨਾਂ ਦਾ ਨਿੱਜੀ ਸਲਾਹਕਾਰ ਹੋਣ ਦੇ ਨਾਤੇ, ਗਿਆਨੀ ਜੀ ਉਦੋਂ ਲੋਕ ਸਭਾ ਦੇ ਐਮਪੀ ਵੀ ਰਹੇ, ਬਾਅਦ 'ਚ ਮੁੱਖ ਮੰਤਰੀ ਬਣੇ ਔਰ ਮੇਰੇ ਪਿ- ਪਿਤਾ ਜੀ ਪੰਜ ਸਾਲ ਪੋਲੀਟੀਕਲ ਸੈਕਟਰੀ ਦੇ ਰੂਪ ਵਿੱਚ ਉਹਨਾਂ ਦਾ ਕੰਮ ਕੀਤਾ।
ਅੱਜ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਤੇ ਇਹ ਜਿਹੜੀ ਚੋਣ ਦੀ ਜੰਗ ਹੈ, ਇਹਨੂੰ ਸ਼ੁਰੂਆਤ ਕਰਨ ਵਾਸਤੇ ਤਖਤ ਸਾਹਿਬ ਨਤਮਸਤਕ ਹੋਏ ਹੈ ਤੇ ਹਜ਼ਾਰਾਂ ਹਜ਼ਾਰਾਂ ਦੀ ਤਾਦਾਦ 'ਚ ਸਾਥੀ ਵੀ ਆਏ ਹੈ। ਜਿਹਨੂੰ ਪਤਾ ਲੱਗਿਆ ਹੈ ਕਿ ਅੱਜ ਵਿਜੇਂਦਰ ਸਿੰਗਲਾ ਜੀ ਨੇ ਅਨੰਦਪੁਰ ਸਾਹਿਬ ਆਉਣਾ ਹੈ, ਉਹ ਸਾਰੇ ਪਹੁੰਚੇ ਹੈ। ਤੁਸੀਂ ਸਾਰੇ ਦੇਖ ਰਹੇ ਹੈ ਔਰ ਲੋਕਾਂ ਦਾ ਉਤਸ਼ਾਹ ਦੇਖ ਕੇ, ਠਾਠਾਂ ਮਾਰਦਾ ਜੋਸ਼ ਦੇਖ ਕੇ, ਕੋਈ ਕਾਰਨ ਨਹੀਂ ਹੈ ਕਿ ਕਿਸੇ ਕਿਸਮ ਦੀ ਦਿੱਕਤ ਆਵੇ। ਅਸੀਂ ਬਹੁਤ ਵੱਡੇ ਮਾਰਜਨ ਨਾਲ ਇਹ ਚੋਣ ਜਿੱਤਾਂਗੇ।
ਇੱਥੇ ਆ ਜਾਓ ਤੁਸੀਂ।
ਸਿੱਧੂ ਸਾਹਿਬ, ਕਿੱਦਾਂ ਦੀਆਂ ਤਿਆਰੀਆਂ ਨੇ? ਅੱਜ ਕੈਂਡੀਡੇਟ ਮੱਥਾ ਟੇਕਣ ਵੀ ਆਏ ਨੇ ਤੇ ਕਿੰਨਾ ਕੁ ਜੋਸ਼ ਆ ਤੇ ਕਿੰਨੀ ਕੁ ਮਿਹਨਤ ਕਰਨੀ ਲੋੜ?
ਤੁਸੀਂ ਦੇਖੋ, ਗੁਰੂ ਘਰ 'ਚ ਖੜੇ ਆ। ਸਵੇਰੇ ਨੌਂ ਵਜੇ ਦਾ ਕਾਫਲਾ ਚੱਲਿਆ ਹੋਇਆ। ਇੰਨਾ ਉਤਸ਼ਾਹ ਮੈਂ ਪਹਿਲੀ ਵਾਰ ਦੇਖਿਆ ਲੋਕਾਂ ਦੇ ਵਿੱਚ ਕਿ ਲੋਕ ਆਪ ਮੁਹਾਰੇ ਸੜਕਾਂ ਦੇ ਉੱਭਰੇ ਨੇ। ਇੰਨੇ ਸਾਰੇ ਸੜਕਾਂ ਭਰੀਆਂ ਪਈਆਂ ਸੀ, ਘੱਟੋ ਘੱਟ ਪੰਦਰਾਂ ਸਟਾਪੇਜ ਲੈ ਕੇ ਮੋਹਾਲੀ ਤੋਂ ਅਨੰਦਪੁਰ ਸਾਹਿਬ ਤੱਕ ਹੋਏ ਨੇ ਔਰ ਇੰਨੀ ਧੁੱਪ ਦੇ ਬਾਵਜੂਦ, ਇੰਨੀ ਗਰਮੀ ਬਾਵਜੂਦ ਲੋਕਾਂ ਦਾ ਆਪ ਮੁਹਾਰੇ ਆਉਣਾ, ਇਹ ਬਹੁਤ ਵੱਡੀ ਇੱਕ ਮੈਂ ਕਹਿੰਦਾ ਵੀ ਪ੍ਰਾਪਤੀ ਹੈ। ਔਰ ਲੋਕ ਚਾਹੁੰਦੇ ਨੇ ਕਿ ਜੋ ਨਿਜ਼ਾਮ, ਚਾਹੇ ਉਹ ਸੈਂਟਰ ਦਾ ਚਾਹੇ ਪੰਜਾਬ ਦਾ, ਜਿੰਨੀ ਛੇਤੀ ਬਦਲਿਆ ਜਾਵੇ ਉਨਾ ਹੀ ਸਾਡੇ ਪੰਜਾਬ ਦਾ ਭਲਾ ਹੋਵੇ।
ਸੁਰਜੀਤ ਮਾਨ ਜਿਹੜੇ ਹੈਗੇ ਆ, ਉਹ ਕਹਿੰਦੇ ਵੀ ਅਸੀਂ ਸਿੱਧੂ ਧੜੇ ਨਾਲ ਸੰਬੰਧਿਤ ਹੈਗੇ ਆ, ਨਵਜੋਤ ਸਿੰਘ ਸਿੱਧੂ, ਤੇ ਸਾਨੂੰ ਅਗਰ ਬਣਦਾ ਮਾਨ ਸਨਮਾਨ ਨਹੀਂ ਮਿਲਿਆ ਤਾਂ ਅਸੀਂ ਚੋਣ ਪ੍ਰਚਾਰ ਜਿਹੜਾ ਨਹੀਂ ਕਰਾਂਗੇ।
ਦੇਖੋ, ਉਹਨਾਂ ਦੇ ਆਪਣੇ ਵਿਚਾਰ ਹੋ ਸਕਦਾ, ਮੈਨੂੰ ਪਤਾ ਉਹ ਅਸਲੀ ਕਾਂਗਰਸਮੈਨ ਆਦਮੀ ਹੈਗਾ, ਉਹ ਪ੍ਰਚਾਰ ਕਰਨਗੇ ਜ਼ਰੂਰ। ਉਹਨਾਂ ਦਾ ਕਿਉਂ ਸੰਬੰਧ ਕਿ ਉਹਨੂੰ ਬਕਾਇਦਾ ਉਹਨੂੰ ਮਾਨ ਸਤਿਕਾਰ ਪੂਰਾ ਦਿੱਤਾ ਪਾਰਟੀ ਨੇ, ਦੋ ਤਿੰਨ ਵਾਰੀ ਐਮਐਲਏ ਬਣੇ ਨੇ, ਐਸੀ ਗੱਲ ਤਾਂ ਨਹੀਂ ਹੈ। ਮਾਨ ਸਤਿਕਾਰ ਤਾਂ ਬਹੁਤ ਦਿੱਤਾ ਉਹਨਾਂ ਨੂੰ ਤੇ ਅੱਗੇ ਵੀ ਮਿਲਦਾ ਰਹਿਣਾ।
ਸਰ, ਦੋ ਸਾਲ ਹੋ ਗਏ ਆ ਸਰਕਾਰ ਚੱਲਦਿਆਂ ਨੂੰ, ਕਿਵੇਂ ਕਾਰਗੁਜ਼ਾਰੀ ਦੇਖਦੇ ਹੋ ਜੀ?
ਦੇਖੋ, ਜਿਹੜੇ ਅੱਜ ਦਾ ਹਜੂਮ ਇਕੱਠਾ ਹੋਣਾ, ਹਜ਼ਾਰਾਂ ਦੀ ਗਿਣਤੀ ਲੋਕਾਂ ਦਾ ਆਪਣਾ ਸਵਾਗਤ ਕਰਨਾ ਤੇ ਨਾਲ ਨਾਲ ਕਾਫਲੇ ਚੱਲਣਾ, ਇਹ ਸਮਝ ਲਓ ਵੀ ਸਰਕਾਰ ਦੀ ਜਿਹੜੇ ਨਾਕਾਮੀਆਂ ਨੇ, ਇਸ ਕਰਕੇ ਲੋਕ ਇਸ ਸਰਕਾਰ ਦੇ ਪਾਲਿਸੀ ਤੋਂ ਤੇ ਨੀਤੀ ਤੋਂ ਤੰਗ ਆ ਚੁੱਕੇ।
ਸਰ, ਸਰਕਾਰ ਦਾਅਵਾ ਕਰ ਰਹੀ ਵੀ ਸਾਰੇ ਵਾਅਦੇ ਪੂਰੇ ਕਰ ਦਿੱਤੇ ਜੀ, ਮੰਨਦੇ ਹੋ ਜੀ ਇਸ ਗੱਲ ਨੂੰ?
ਜੇ ਵਾਅਦੇ ਪੂਰੇ ਹੁੰਦੇ ਹੋਏ ਤਾਂ ਜਿਹੜੇ ਇਹ ਜਦੋਂ ਜਾਂਦੇ ਨੇ ਆਪਣੇ ਮੁੱਖ ਮੰਤਰੀ ਸਾਹਿਬ ਆਪਣੇ ਰੋਡ ਸ਼ੋਅ ਦੇ ਉੱਤੇ, ਤੇ ਲੋਕ ਪ੍ਰੋਟੈਸਟ ਕਿਉਂ ਕਰਦੇ ਨੇ? ਜਾਂ ਇਹਨਾਂ ਦੇ ਜਿਹੜੇ ਮੰਤਰੀ ਸਾਹਿਬਾਨ ਜਾਂ ਐਮਐਲਏ ਸਾਹਿਬਾਨ ਪਿੰਡਾਂ 'ਚ ਜਾਂਦੇ ਨੇ ਜਾਂ ਆਪਣੇ ਹਲਕੇ, ਉੱਥੇ ਵਿਰੋਧ ਕਿਉਂ ਹੁੰਦਾ? ਜੇ ਸਾਰੇ ਵਾਅਦੇ ਪੂਰੇ ਕੀਤੇ ਸ਼ਾਇਦ ਇਹ ਗੱਲ ਨਾ ਹੁੰਦੀ। ਔਰ ਈਵਨ ਸੈਂਟਰ ਦੀ ਸਰਕਾਰ ਨੇ ਵੀ ਜੋ ਲੋਕਾਂ ਦਾ ਸਭ ਤੋਂ ਵੱਡਾ ਫਰਾਡ ਸਾਡੇ ਕਿਸਾਨ, ਪੰਜਾਬ ਦੇ ਕਿਸਾਨ ਨਾਲ ਕੀਤਾ, ਹਿੰਦੂ ਕਿਸਾਨ ਨਾਲ ਕੀਤਾ, ਤੁਹਾਡੇ ਸਾਰਿਆਂ ਸਾਹਮਣੇ ਹੈ ਕਿ ਐਡਾ ਵੱਡਾ ਵਾਅਦਾ ਕਰਕੇ ਵਿਸ਼ਵਾਸਘਾਤ ਕੀਤਾ ਕਿ ਸਸਪੈਂਡ ਕਰਤੇ, ਰੱਦ ਨਹੀਂ ਕੀਤੇ ਕਾਨੂੰਨ ਜਿਹੜੇ ਸੀਗੇ, ਤੇ ਅੱਜ ਸਾਡਾ ਕਿਸਾਨ ਵੀ, ਮਜ਼ਦੂਰ ਵੀ ਸੜਕਾਂ ਉੱਤੇ ਹੈ। ਇਹ ਸਾਰੀਆਂ ਸਰਕਾਰਾਂ, ਦੋਨੋਂ ਸਰਕਾਰਾਂ ਸੈਂਟਰ ਤੇ ਪੰਜਾਬ ਦੇ ਝੂਠ ਬੋਲਦੀਆਂ ਨੇ ਤੇ ਅੱਜ ਲੋਕ ਜੋ ਇਹਨਾਂ ਬਦਲਾਅ ਦੇ ਤੌਰ ਲੋਕਾਂ ਨੇ ਵੋਟਾਂ ਪਾਈਆਂ, ਅੱਜ ਲੋਕ ਉਸ ਗੱਲ ਤੋਂ ਤੰਗ ਆ ਚੁੱਕੇ।
ਸਿੱਧੂ ਸਾਹਿਬ, ਜਿਹੜਾ ਬਾਹਰੀ ਉਮੀਦਵਾਰ ਦਾ ਰੌਲਾ ਪੈ ਰਿਹਾ ਸੀ, ਬਾਹਰੀ ਬਾਹਰੀ ਪਤਾ ਉਹਨੂੰ ਕਿੱਦਾਂ ਕੰਪੀਟ ਕਰੋ?
ਯਾਰ, ਪੰਜਾਬ ਚੋਂ ਹੀ ਹੈ ਔਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਗਿਆਨੀ ਜੈਲ ਸਿੰਘ ਜੀ ਇੱਥੋਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਆਪਣਾ ਇਲੈਕਸ਼ਨ ਜਿੱਤੇ ਸੀ ਜਦੋਂ ਮੁੱਖ ਮੰਤਰੀ ਬਣੇ ਆ।
ਨਹੀਂ, ਚਲੋ ਹਲਕੇ ਤੋਂ ਬਾਹਰਲਾ।
ਇਹਨਾਂ ਦੇ ਪਿਤਾ ਜੀ ਸ਼੍ਰੀ ਸੰਤ ਰਾਮ ਸਿੰਗਲਾ ਜੀ ਉਹਨਾਂ ਦੇ ਨਾਲ ਪਰਛਾਵਾਂ ਬਣ ਕੇ ਰਹੇ ਨੇ। ਔਰ ਐਸੀ ਗੱਲ ਨਹੀਂ, ਬੰਦਾ ਹੈ ਤਾਂ ਪੰਜਾਬ ਦੇ ਵਿੱਚੋਂ ਨੇ, ਜਿਹੜੇ ਬਾਕੀ ਲੋਕ ਕਿਹੜਾ ਅੰਦਰੋਂ ਨੇ। ਮਾਲਵਿੰਦਰ ਕੰਗ ਰਾਜਸਥਾਨ ਤੋਂ ਆਇਆ ਤੇ ਉਹ ਪਟਿਆਲੇ ਤੋਂ ਆਇਆ, ਪਰ ਇਹ ਤਾਂ ਇਹਨਾਂ ਦਾ ਬਹੁਤ ਇਸ ਇਲਾਕੇ ਨਾਲ ਬਹੁਤ ਜ਼ਿਆਦਾ ਸਨੇਹ ਹੈ ਸ਼ੁਰੂ ਤੋਂ ਹੀ।
ਸਰ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ ਪਾਰਟੀ ਦੇ ਵਿੱਚ ਜੀ?
ਦੇਖੋ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਸਾਡੀ ਪਾਰਟੀ ਜਿਹੜੀ ਇਸ ਵੇਲੇ ਬਹੁਤ ਚੰਗੇ ਬਹੁਮਤ ਨਾਲ ਪੂਰੇ ਪੰਜਾਬ ਜਿੱਤ ਕੇ ਆਏਗੀ ਔਰ ਲੋਕ ਚਾਹੁੰਦੇ ਨੇ ਕਿ ਕਾਂਗਰਸ ਸਰਕਾਰ ਦੁਬਾਰਾ ਪੰਜਾਬ 'ਚ ਬਣੇ।
ਪੰਜਾਬ 'ਚ ਕਿੰਨੇ ਕੁ ਸੀਟਾਂ ਦਾ ਦਾਅਵਾ ਕਰਦੇ ਹੋ ਸਰ?
ਅਸੀਂ ਤੇਰਾਂ ਤੇਰਾਂ ਕਰਦੇ ਨੇ।
ਕਿਆ ਬਾਤ ਹੈ। ਠੀਕ ਹੈ।